ਅੱਜ ਅਠਾਰਾਂ ਤਰੀਕ ਹੈ ਔਰ ਅਠਾਰਾਂ ਜਨਵਰੀ ਨੂੰ arvind kejriwal ਨੂੰ ਸਮਨ ਕੀਤਾ ਗਿਆ ਸੀ। ਚੌਥਾ ਸਮਨ ED ਦੇ ਵੱਲੋਂ ਭੇਜਿਆ ਗਿਆ ਸੀ। arvind kejriwal ਦੇ ਖਿਲਾਫ ਇਲਜ਼ਾਮ ਲਗਾਏ ਜਾ ਚੁੱਕੇ ਨੇ, ਮਨੀ ਲਾਂਡਰਿੰਗ ਦੇ ਇਲਜ਼ਾਮ ਨੇ ਔਰ ਦੂਜੇ ਪਾਸੇ ਆਬਕਾਰੀ ਕਥਿਤ ਘੁਟਾਲੇ ਦੇ ਵਿੱਚ ਸ਼ਮੂਲੀਅਤ ਦੇ ਇਲਜ਼ਾਮ ਹੈ ਤੇ ਉਸੇ ਦੇ ਚੱਲਦੇ ED ਦੇ ਵੱਲੋਂ ਚੌਥਾ ਸਮਨ arvind kejriwal ਨੂੰ ਭੇਜਿਆ ਗਿਆ ਸੀ। ਪਰ ਲੱਗਦਾ ਹੈ arvind kejriwal ਇਸ ਸਮਨ ਨੂੰ ਵੀ ਨਾਕਾਰ ਦੇਣਗੇ, ਇਸ ਸਮਨ ਦੇ ਵਿੱਚ ਵੀ ਪੇਸ਼ ਨਹੀਂ ਹੋਣਗੇ arvind kejriwal। ਇਹ ਅਸਾਰ ਬਣਦੇ ਨਜ਼ਰ ਆ ਰਹੇ ਕਿਉਂਕਿ ਅਠਾਰਾਂ ਤਰੀਕ ਤੋਂ ਅੱਗੇ ਵੀਹ ਤਰੀਕ ਤੱਕ arvind kejriwal Goa ਹੋਣਗੇ, Goa ਰਹਿਣਗੇ, ਉੱਥੇ ਸਿਆਸੀ ਹਾਲਾਤਾਂ ਦਾ ਜਾਇਜ਼ਾ ਲਿਆ ਜਾਵੇਗਾ, ਇਹ ਦੱਸਿਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਹੀ ਇੱਕ Goa ਦੇ ਲੀਡਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ arvind kejriwal ਨਾਲ ਸੀਐਮ ਭਗਵੰਤ ਮਾਨ, ਰਾਘਵ ਚੱਢਾ Goa ਆ ਰਹੇ ਨੇ ਔਰ ਅਠਾਰਾਂ ਤੋਂ ਵੀਹ ਤਰੀਕ ਤੱਕ ਉਹ Goa ਰਹਿਣਗੇ। Goa ਜਾ ਕੇ ਉੱਥੋਂ ਦੇ ਸਿਆਸੀ ਹਾਲਾਤਾਂ ਦੇ ਬਾਰੇ ਜਾਣਕਾਰੀ ਲਈ ਜਾਵੇਗੀ। Goa ਵਿਧਾਨ ਸਭਾ ਦੇ ਵਿੱਚ ਵੀ ਦੋ ਐਮਐਲਏਜ਼ ਆਮ ਆਦਮੀ ਪਾਰਟੀ ਦੇ ਨੇ, ਇੱਥੇ ਇਹ ਜਾਣ ਲੈਣਾ ਚਾਹੀਦਾ ਆ। ਪਰ ਦੂਜੇ ਪਾਸੇ ED ਨੇ ਚੌਥਾ ਸੰਮਨ ਭੇਜਿਆ ਸੀ, ਚਾਰ ਸੰਮਨ ਹੋ ਚੁੱਕੇ ਨੇ, ਚੌਥਾ ਸੰਮਨ ਵੀ ਲੱਗਦਾ arvind kejriwal ਨਾਕਾਰ ਦੇਣਗੇ ਕਿਉਂਕਿ ਅਠਾਰਾਂ ਤਰੀਕ ਤੋਂ ਵੀਹ ਤਰੀਕ ਤੱਕ ਤਾਂ ਉਹਨਾਂ ਦਾ Goa ਦਾ ਟੂਰ ਹੈਗਾ ਆ ਔਰ ਇਸ ਦੇ ਉੱਤੇ ਸਾਫ਼ ਪਤਾ ਲੱਗ ਰਿਹਾ ਹੈ ਕਿ arvind kejriwal ਇਸ ਵਾਰ ਵੀ ਇਸ ਸੰਮਨ ਦੇ ਵਿੱਚ ਪੇਸ਼ ਨਹੀਂ ਹੋਣਗੇ। ਇਸ ਤੋਂ ਪਹਿਲਾਂ ਤਿੰਨ ਸੰਮਨ ਹੋ ਚੁੱਕੇ ਨੇ ਔਰ ਤਿੰਨਾਂ ਦੇ ਵਿੱਚ arvind kejriwal ਪੇਸ਼ ਨਹੀਂ ਹੋਏ, ED ਦੇ ਸਾਹਮਣੇ ਨਹੀਂ ਆਏ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਇਹ ਗੱਲਾਂ ਕਹਿ ਰਹੇ ਨੇ ਕਿ ਜਾਣਬੁੱਝ ਕੇ ਸੰਮਨ ਭੇਜੇ ਜਾ ਰਹੇ ਨੇ ਔਰ ਗ੍ਰਿਫਤਾਰ ਕਰਨ ਦੀ ਤਿਆਰੀ ਜਿਹੜੀ ਹੈ ਉਹ ਕੀ ਕਰ ਦਿੱਤੀ ਗਈ ਹੈ। arvind kejriwal ਨੂੰ ਚੋਣਾਂ ਤੋਂ ਪਹਿਲਾਂ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਭਾਜਪਾ ਦੀ ਸਰਕਾਰ, ਜਿਸ ਵਾਸਤੇ ਇਹ ਸੰਮਨ ਭੇਜੇ ਜਾ ਰਹੇ ਨੇ। ਦੂਜੇ ਪਾਸੇ ਜਾਣਕਾਰੀ ਮੁਤਾਬਿਕ arvind kejriwal ਨੇ ਸਿਹਤ ਖਰਾਬ ਹੋਣ ਦੀ ਗੱਲ ਇਸ ਮਾਮਲੇ ਦੇ ਵਿੱਚ ਕਹੀ ਹੈ ਕਿ ਇਸ ਕਰਕੇ ਉਹ ਇਸ ਸਮਨ ਵਿੱਚ ਪੇਸ਼ ਨਹੀਂ ਹੋ ਸਕਦੇ, ਇਸ ਭੇਜੇ ਸਮਨ ਨੂੰ ਉਹਨਾਂ ਨੂੰ ਇਗਨੋਰ ਕਰਨਾ ਪੈ ਰਿਹਾ ਇਸ ਕਾਰਨ ਦੇ ਕਰਕੇ। ਔਰ ਦੂਜੇ ਪਾਸੇ ਇਸ ਤੋਂ ਪਹਿਲਾਂ ਜਿਹੜੇ ਤਿੰਨ ਸਮਨ ਸੀਗੇ ਉਹਨਾਂ ਦੇ ਬਾਰੇ arvind kejriwal ਨੇ ਵਾਰ-ਵਾਰ ਇਹੀ ਕਿਹਾ ਸੀ ਕਿ ਇਹ ਗੈਰ ਕਾਨੂੰਨੀ ਹੈ, ਇਹ ਸਿਆਸੀ ਆਧਾਰ ਦੇ ਉੱਤੇ ਭੇਜੇ ਗਏ ਸਮਨ ਨੇ ਜੋ ਕਿ ਸਾਫ਼ ਤੌਰ ਦੇ ਉੱਤੇ ਬੀਜੇਪੀ ਬੀਜੇਪੀ ਵੱਲੋਂ ਭੇਜੇ ਗਏ ਨੇ। ਜਿਵੇਂ ਕਿ ਉਹਨਾਂ ਦੇ ਪਾਰਟੀ ਦੇ ਲੀਡਰਸ ਕਹਿੰਦੇ ਪਏ ਨੇ ਕਿ ਭਾਜਪਾ ਸਰਕਾਰ arvind kejriwal ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਇਸ ਵਾਸਤੇ ਸਮਨ ਭੇਜੇ ਜਾ ਰਹੇ ਨੇ। ਉਸੇ ਤਰ੍ਹਾਂ arvind kejriwal ਵੱਲੋਂ ਵੀ ਇਹਨਾਂ ਸਮਨਜ਼ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ, ਗੈਰ ਸੰਵਿਧਾਨਕ ਕਰਾਰ ਦਿੱਤਾ ਜਾ ਚੁੱਕਿਆ। ਔਰ ਚੌਥਾ ਸਮਨ ਵੀ ਹੁਣ ਲੱਗਦਾ arvind kejriwal ਵੱਲੋਂ ਇਨਕਾਰ ਕਰ ਦਿੱਤਾ ਜਾਵੇਗਾ, ਨਕਾਰ ਦਿੱਤਾ ਜਾਵੇਗਾ, ਕਿਉਂਕਿ arvind kejriwal, ਸੀਐਮ ਭਗਵੰਤ ਮਾਨ ਤੇ ਰਾਘਵ ਚੱਢਾ ਤਿੰਨ ਦਿਨ ਵਾਸਤੇ Goa ਜਾ ਰਹੇ ਨੇ, ਅਠਾਰਾਂ ਤੋਂ ਵੀਹ ਤਰੀਕ ਤੱਕ Goa ਰਹਿਣਗੇ ਔਰ ਉੱਥੋਂ ਦੇ ਸਿਆਸੀ ਹਾਲਾਤਾਂ ਦਾ ਜਾਇਜ਼ਾ ਲੈਣ ਦੀ ਗੱਲ ਕਹੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ED ਵੱਲੋਂ ਇਸ ਉੱਤੇ ਕੋਈ ਐਕਸ਼ਨ ਕੀਤਾ ਜਾਵੇਗਾ? ਕਿਉਂਕਿ ਇਹ ਚਾਰ ਸਮਨ ਹੋ ਚੁੱਕੇ ਨੇ, arvind kejriwal ਪੇਸ਼ ਨਹੀਂ ਹੋਏ। ED ਦੇ ਸਮਨਜ਼ ਦੀ ਉਲੰਘਣਾ ਕਿਤੇ ਨਾ ਕਿਤੇ ਤਾਂ ਜ਼ਰੂਰ ਇਹ ਕਰਾਰ ਹੁੰਦੀ ਹੈ, ਪਰ ਕੀ ED ਦੇ ਵੱਲੋਂ ਵੀ ਕਿਸੇ ਤੌਰ ਦਾ ਕੋਈ ਐਕਸ਼ਨ ਕੀਤਾ ਜਾਵੇਗਾ ਜਾਂ ਫਿਰ ED ਦੇ ਵੱਲੋਂ ਦੁਬਾਰਾ ਸਮਨ ਭੇਜਿਆ ਜਾਵੇਗਾ? ਆਉਣ ਵਾਲਾ ਸਮਾਂ ਦੱਸਦਾ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ OneIndia Punjabi ਤੇ।
Subscribe to One India channel and never miss an update.